ਅੱਜ ਜਿਸ ਤਰ੍ਹਾਂ ਪੰਜਾਬ ਦੇ ਨੀਤਾ ਨਾਲ ਸੰਜੀਤ ਠੱਪਰ ਦੇ ਨਾਲ ਜਿਹੜੀ ਵਾਰਦਾਤ ਹੋਈ ਜਿਹੜਾ ਉਹ ਕੱਦ ਨਾਲ ਹਮਲਾ ਹੋਇਆ ਉਸ ਨੂੰ ਲੈ ਕੇ ਹਿੰਦੂ ਸਭਾ ਵੱਲੋਂ ਸ਼ਹਿਰ ਵਾਸੀਆਂ ਨੂੰ ਜਿਹੜਾ ਲੁਧਿਆਣਾ ਪੰਚ ਦੀ ਇਫਸਾਹ ਕੀਤੀ ਗਈ ਸੀਗੀ ਉਸ ਸਬੰਧ ਵਿੱਚ ਸੀਪੀ ਸਾਹਿਬ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸੰਜੀਤ ਠੱਪਰ ਦੀ ਦਾ ਹਾਲ ਚਾਲ ਪੁੱਛਣ ਆਏ ਨੇ ਦੇਖਣ ਆਏ ਨੇ ਕਿ ਦੋ ਮੁਲਾਜ਼ਮ ਜਿਹੜਾ ਆਨੇ ਸੰਜੀਤ ਠੱਪਰ ਦੇ ਉੱਤੇ ਹਮਲਾ ਕੀਤਾ ਸੀ ਉਹਨਾਂ ਚੋਂ ਦੋ ਮੁਲਜ਼ਮ ਅੱਜ ਲੁਧਿਆਣਾ ਪੁਲਿਸ ਦੁਆਰਾ ਬਣਾਇਆ ਗਿਆ ਸੀ ਨੇ ਇਹਨਾਂ ਨੇ ਇੱਕ ਹੋਰ ਐਲਾਨ ਦਿੱਤਾ ਕਿ ਜਲਦੀ ਜੜੀ ਇਹ ਵੀ ਕਾਰਵਾਈ ਆ ਪੂਰੀ ਤਹਿ ਤੱਕ ਜਾਊਗੀ ਇਹਦੇ ਪਿੱਛੇ ਕੌਣ ਹੈ ਇਹਦਾ ਸਾਜ਼ਿਸ਼ ਕਰਤਾ ਕੌਣ ਹੈ ਪ੍ਰਸ਼ਾਸਨ ਦੇ ਐਮ ਤਬਾਦ ਅਸੀਂ ਲੋਕ ਲੁਧਿਆਣਾ ਵਾਸੀਆਂ ਵੱਲੋਂ ਜਿਹੜੀ ਲੁਧਿਆਣਾ ਬੰਦ ਦੀ ਕਰਾਲ ਕੱਲ ਸਪੋਰਟ ਆਰ ਦੀ ਕੀਤੀ ਗਈ ਸੀ ਇਸ ਲਈ ਜੀ ਪਤੀਆਂ ਨੂੰ ਵਾਪਸ ਲੈ ਰਿਹਾ ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਸਾਲੇ ਅਪੀਲ ਕਰਾਂਗੇ ਕਿ ਕੱਲ ਪੂਰੇ ਬਾਜ਼ਾਰ ਖੁੱਲਣ ਪੂਰਾ ਪ੍ਰਸ਼ਾਸਨ ਦਾ ਸਹਿਯੋਗ ਸਾਡੇ ਨਾਲ ਰਿਹਾ ਤੇ ਲੋਕਾਂ ਦਾ ਸਾਡੇ ਨਾਲ ਵੀਰੇਗਾ ਜੇਕਰ ਆ ਵੀਰ ਬਜਰਨ ਦੇ। ਹਰਮਾਨ ਦੇ ਅਸੀਂ ਨਾ ਪੁਲਿਸ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਕਿਉਂਕਿ ਬਹੁਤ ਜਲਦ ਇਹਨਾਂ ਨੇ ਜਿਹੜੇ ਗੁਸਰਨ ਸੀਗੇ ਫੜ ਲਏ ਐ ਉਹਨਾਂ ਤੇ ਸਖਤ ਕਾਰਵਾਈ ਕਰ ਲਈ। ਉਹ ਇਹਨਾਂ ਨੇ ਸੀਪੀ ਸਾਹਿਬ ਨੇ ਤੇਜਾਈ ਨੇ ਅਸ਼ਵਾਸ਼ਣ ਵੀ ਦਿੱਤਾ ਵੀ ਇਹ ਜਿਹੜੀ ਲੜੀ ਐ ਇਹਦੇ ਪਿੱਛੇ ਕੌਣ ਐ ਕੌਣ ਨਹੀਂ ਐ ਸਾਰੀ ਡਿਟੇਲ ਦੇ ਵਿੱਚ ਉਹ ਕੱਢ ਕੇ ਉਹਦੀ ਡਿਟੇਲ ਸਾਡੇ ਸਾਹਮਣੇ ਸਾਰੇ ਸ਼ਹਿਰ ਵਾਸੀਆਂ ਦੇ ਸਾਹਮਣੇ ਰੱਖਣਗੇ ਉਹ ਸਾਰੇ Hindu ਸੰਗਠਨ ਇੱਥੇ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਉਹ ਜਿਸ ਤਰ੍ਹਾਂ ਟੰਡਾ ਜੀ ਨੇ ਕਿਹਾ ਵੀ ਜਿਹੜੀ ਇਹ ਕਾਲ ਹੈ ਕੱਲ ਦੀ ਇਹ ਅਸੀਂ ਮੋਤਵਿਲ ਕਰਦੇ ਆਂ ਔਰ ਸਾਨੂੰ ਪੂਰਾ ਭਰੋਸਾ ਹੈ ਵੀ ਅੱਗੇ ਉਹ ਜਿਹੜੀ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਅੱਛੇ ਤਰੀਕੇ ਨਾਲ ਹੋਵੇਗੀ ਔਰ ਅੱਗੇ ਜਿਹੜੇ Hindu ਲੀਡਰ ਹੈ ਜੋ ਹੋਰ ਹੈ ਉਹਨਾਂ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਨਾ ਉਹ ਬਹੁਤ ਵਧੀਆ ਦੇਖਿਆ ਅਸੀਂ ਇੱਕ ਬੇਨਤੀ ਵੀ ਕਰਦੇ ਆ ਸੀਪੀ ਸਾਹਿਬ ਇੱਥੇ ਆਏ ਨਾ ਉਹਨੂੰ ਵੀ ਪ੍ਰਸ਼ਾਸਨ ਨੂੰ ਵੀ ਵੀ ਜੋ ਦੋਰਾ <th>ਪਰਜੀ ਇੱਕ ਸਮਾਜ ਸੇਵਾ ਕਰਦੇ ਰਹੇ ਹਮੇਸ਼ਾ ਵੀ ਕਮ ਸੇ ਕਮ ਸਰਕਾਰ ਨੂੰ ਬੇਨਤੀ ਹੈ ਵੀ ਉਹਨੇ ਇਲਾਜ ਦਾ ਜ਼ਿੰਮੇਵਾਰੀ ਲੁਧਿਆਣਾ ਪ੍ਰਸ਼ਾਸਨ ਉਹ ਚੱਕੇ ਅਸੀਂ ਇਸ ਸੀਪੀ ਸਾਹਿਬ ਅੱਗੇ ਬੇਨਤੀ ਵੀ ਕਰਦੇ ਆ ਧੰਨਵਾਦ ਵੀ ਕਰਦੇ ਆ ਜਿਹੜਾ ਇਹਨਾਂ ਨੇ ਇੰਨੀ ਜਲਦੀ ਮੁਜਰੀਮਾਂ ਨੂੰ ਪਕੜਿਆ ਤੇ ਕਾਲ ਵਾਪਸੀ ਦੀ ਗੱਲ ਟੰਡਨ ਜੀ ਨੇ ਨੀਰਜ ਨੇ ਦੱਸੀ ਹੈ ਇਹ ਵੀ ਅਸੀਂ ਆਸ਼ਵਾਸਨ ਚਾਹੁੰਦੇ ਆ ਕੀਪੀ ਸਾਹਿਬ ਤੋਂ ਉਹਨਾਂ ਦੀ ਟੀਮ ਤੋਂ ਵੀ ਗੋਲੇ ਥਾਪੜ ਜੀ ਦਾ ਇਲਾਜ ਤੇ ਉਹਨਾਂ ਦੀ ਇੱਥੇ ਦੀ ਸੁਰੱਖਿਆ ਦੇ ਵੀ ਇੰਤਜ਼ਾਮ ਲੁਧਿਆਣਾ ਪਰਚਾ ਸੰਕਰੇ ਇਹੀ ਅੱਗੇ ਨਾਲ ਕੇ ਬੀ ਆਜ ਜਿਹੜਾ ਇਨਸੀਡੈਂਟ ਹੋਇਆ ਬਹੁਤ ਹੀ ਅਨਫੋਰਸਨਟ ਇਨਸੀਡੈਂਟ ਸੀਗਾ ਫੋਰ ਪੁਲਿਸ ਨੇ ਉਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਦੋ ਅਕੂਜ਼ੀ ਅਰੇਸਟ ਕੀਤੇ ਹੈ ਤੇ ਥੋੜੀ ਦੇਰ ਪਹਿਲਾਂ ਉਹਨਾਂ ਦੀ ਡੀਟੇਲ ਪ੍ਰੈਸ ਕਾਨਫਰੈਂਸ ਹੋਈ ਹੈ ਤੇ ਮੈਂ ਐਨਸ਼ੋਰ ਕਰਾਂਗਾ ਜਿਹੜਾ ਇਹਨਾਂ ਦਾ ਜੋ ਚਾਰਜ ਹੈਗਾ ਉਹਦਾ ਹਰ ਸੰਭਵ ਜਿਹੜਾ ਇਹਨਾਂ ਦਾ ਪ੍ਰਸ਼ਾਸਨਿਕ ਮਦਦ ਕਰੂ ਐਂਡ ਉਹਦੀ ਜਿਹੜੀ ਸਿਉਰਿਟੀ ਹੈ ਉਹਦੀ ਵੀ ਅਸੀਂ ਇਨਸ਼ੋਰ ਕਰਾਂਗੇ ਉਹਦੀ ਸੇਫਟੀ ਐਂਡ ਸਿਕਿਉਰਿਟੀ ਪੁਲਿਸ ਕੋਲੋਂ ਨਹੀਂ ਕਰੇਗੀ ਤੇ ਗਾਂਵ ਵਾਸਤੇ ਵੀ ਅਸੀਂ ਇਨਸ਼ੋਰ ਕਰਦੇ ਹਾਂ ਕਿ ਆਪਸ ਵਿੱਚ ਜਿਹੜਾ ਹੈਗਾ ਤੁਸੀਂ ਬਹੁਤ ਹੀ ਅੱਛਾ ਭਾਈਚਾਰਾ ਦਾ ਪਰਸਪਰ ਸਬੰਧ ਹੈ ਐਂਡ ਜਿਹੜਾ ਕੋਲ ਵਾਲੀ ਗੱਲ ਤੁਸੀਂ ਜਿੰਨੀ ਤਾਂ ਆਪਾਂ ਮਿਲ ਕੇ ਪੰਜਾਬ ਨੂੰ ਜਿਹੜਾ ਪੀਸਪੁਰ ਪੰਜਾਬਾ ਤੋਂ ਬਣਾਈਏ ਇਹਨੂੰ ਅੱਗੇ ਵਧਾਈਏ ਹੋਰ ਇਸ ਤਰ੍ਹਾਂ ਹੈ ਕਿ ਜਿਹੜੇ ਅੰਸਰ ਹੈਗੇ ਆ ਉਹਨਾਂ ਤੇ ਤੁਸੀਂ ਜੇ ਕੁਝ ਚੀਜ਼ ਸਹਿਯੋਗ ਕਰੋਗੇ ਤੁਸੀਂ ਇਹੋ ਜਿਹਾ ਬੰਦਾ ਜਿਹਾ ਕਿ ਪਾਣ ਸਾਨੂੰ ਸੁੱਖਾ ਹੋਊਗਾ ਤੇ ਤੁਹਾਡਾ ਸਹਿਯੋਗ ਜਦੋਂ ਮਿਲ ਜਾਏਗਾ ਬਹੁਤ ਬਹੁਤ ਮਿਹਰਬਾਨ ਜਾਈ ਚਲੋ ਥੈਂਕ ਯੂ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਥੈਂਕ ਯੂ